ਤਾਲਾ ਦੀ ਤੰਗ ਸੜਕ ਤੇ ਝੋਕ ਲੱਗਣ ਕਾਰਨ ਵਾਪਰੇ ਹਾਦਸੇ ਦੌਰਾਨ ਦੋ ਗੱਡੀਆਂ ਸੜਕ ਵਿਚਕਾਰ ਪਲਟੀਆਂ ਇੱਕ ਜ਼ਖਮੀ ਚਾਹਨੀ ਨੁਕਸਾਨ ਤੋਂ ਬਚਾ ਪੁਲਿਸ ਟੀਮ ਨੇ ਪਹੁੰਚ ਕੇ ਪਟੀਆਂ ਗੱਡੀਆਂ ਕੀਤੀਆਂ ਸਿੱਧੀਆਂ ਬਟਾਲਾ ਵਿੱਚ ਬੇਰੰਕਾਲ ਚਤੇ ਨੇੜੇ ਤੰਗ ਸੜਕ ਤੇ ਕਿਨਾਰੇ ਖੜੀ ਗੱਡੀ ਵਿੱਚ ਪਿਛੋਂ ਤੇਜ਼ ਰਫ਼ਤਾਰ ਆ ਰਹੀ ਗੱਡੀ ਪਿਛਲੇ ਪਾਸੇ ਤੋਂ ਟਕਰਾਉਣ ਕਾਰਨ ਵਾਪਰੇ ਹਾਦਸੇ ਵਿੱਚ ਦੋ ਗੱਡੀਆਂ ਸੜਕ ਵਿਚਕਾਰ ਪਲਟੀਆਂ ਸੜਕ ਕਿਨਾਰੇ ਖੜੀ ਗੱਡੀ ਦੇ ਪੀੜਤ ਮਾਲਕਾਂ ਤੇ ਟ੍ਰੈਫਿਕ ਪੁਲਿਸ ਮਾਜਮ ਨੇ ਦੱਸਿਆ ਕਿ ਉਹ ਆਪਣੀ ਗੱਡੀ ਖੜੀ ਕਰਕੇ ਫੁੱਲ ਬੂਟਿਆਂ ਦੀ ਨਰਸਰੀ ਤੋਂ ਫੁੱਲ ਬੂਟੇ ਲੈਣ ਗ ਆਣ ਵਜੀ ਜਿਸ ਕਾਰਨ ਦੋਵੇਂ ਗੱਡੀਆਂ ਛੜ ਕੇ ਉੱਚਾਰ ਪਟ ਗਈਆਂ ਪਿੱਛੋਂ ਵੱਜਣ ਵਾਲੀ ਗੱਡੀ ਦਾ ਚਾਲਕ ਸਿਰ ਵਿੱਚ 60 ਵਜਨ ਕਾਰ ਜਖਮੀ ਹੋ ਗਿਆ ਹੈ ਉਸ ਨੂੰ ਹਸਪਤਾਲ ਭੇਜਿਆ ਗਿਆ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਦੱਸਿਆ ਜਾ ਰਿਹਾ ਲੇਕਿਨ ਦੋਵੇਂ ਗੱਡੀਆਂ ਦਾ ਕਾਫੀ ਨੁਕਸਾਨ ਹੋਇਆ ਮੁਕੇ ਤੇ ਪਹੁੰਚੀ ਟ੍ਰੈਫਿਕ ਪੁਲਿਸ ਨੇ ਦੋਵੇਂ ਪਲਟੀਆਂ ਗੱਡੀਆਂ ਨੂੰ ਲੋਕਾਂ ਦੀ ਮਦਦ ਨਾਲ ਛੁਦਾ ਕੀਤਾ ਤੇ ਪੜਤੀ ਕਾਰਵਾਈ ਸ਼ੁਰੂ ਕੀਤੀ ਬਲਵਿੰਦਰ ਸਿੰਘ ਜੀ ਕੀ ਗੱਲ ਕੀ ਹੋਈ ਪਾਈਏ ਤੁਹਾਡੇ ਨਾਲ ਗੱਲ ਇਹ ਪਰਿਵਾਰ ਸਾਡਾ ਜਿਹੜਾ ਇਹ ਇੱਥੇ ਨਰਸਰੀ ਦੇ ਕੋਲ ਗੱਡੀ ਖੜੀ ਕਰ ਗਏ ਤੇ ਆਪ ਸਾਰਾ ਪਰਿਵਾਰ ਜਿਹੜਾ ਪੌਦੇ ਖਰੀਦ ਆ ਬ ਚੰਗੀ ਕਿਸਮਤ ਇਹ ਸੀ ਕਿ ਉਹ ਅਜੇ ਬੈਂਤ ਤੋਂ 2-4 ਮਿੰਟ ਪਹਿਲਾਂ ਗੱਡੀ ਬੜੀ ਸਪੀਡ 'ਚ ਆਈ ਆ। ਉਹਦੇ ਕਹਿਣ ਮੁਤਾਬਕ ਕਿ ਨੀਂਦ ਆ ਗਈ ਮੈਨੂੰ। ਜਦੋਂ ਗੱਡੀ ਜੋ ਇਹ ਨਹੀਂ ਜੋਰ ਨਾਲ ਵੱਜੀ ਕਿ ਗੱਡੀ ਪਲਟੀ ਹੋ ਗਈ ਆ। ਗੱਡੀ ਪਲਟੀ ਹੋਣ ਤੋਂ ਬਾਅਦ ਮੈਨੂੰ ਫੋਨ ਆਇਆ ਕਿ ਆਹ ਗੱਲਬਾਤ ਹੋ ਗਈ ਆ। ਅਸੀਂ ਇੱਥੇ ਪਹੁੰਚੇ ਆ। ਆ ਕੇ ਪਹੁੰਚ ਕੇ ਤੋਂ ਮੁੰਡੇ ਨੂੰ ਕੱਢਿਆ। ਉਹਦੇ ਸਿਰ 'ਚ ਸੱਟ ਲੱਗੀ ਆ। ਉਹਨੂੰ ਹੀ ਆਪ ਹੀ ਫਿਰ ਹਸਪੀਟਲ ਲੈ ਕੇ ਗਏ ਆ। ਦੋਨੋਂ ਗੱਡੀਆਂ ਪਲਟ ਗਈਆਂ। ਦੋਨੋਂ ਦੀ ਦੂਜੀ ਗੱਡੀ ਜੀ ਠੀਕ ਆ। ਉਹ ਗੱਡੀ ਠੀਕ ਆ। ਸੈੱਟ ਹੀ ਖੜੀ ਰਹੀ ਆ ਪਰ ਦੋਰ ਪਾਸੇ ਵੱਜ ਕੇ ਧਮ ਤੇ ਇਹਨਾਂ ਬਹੁਤ ਬਹੁਤ ਪਰਮਾਤਮਾ ਦੀ ਕਿਰਪਾ ਨਾਲ ਕਿ ਹੋਰ ਕੋਈ ਨੁਕਸਾਨ ਜਿਹੜਾ ਨਹੀਂ ਹੋਇਆ ਕਿ ਆਉਂਦੇ ਜਾਂਦੇ ਕਿਸੇ ਹੋਰ ਨਾਲ ਟੱਚ ਨਹੀਂ ਕੀਤੀ ਗੱਡੀ ਪਲਟੀ ਹੋ ਗਈ ਗੱਡੀ ਜੀ ਬਿਲਕੁਲ ਡੈਮੇਜ ਹੋ ਗਈ ਆ ਦੂਸਰੀ ਵੀ ਡੈਮੇਜ ਹੋ ਗਈ ਆ ਉਹ ਮੁੰਡਾ ਜਿਹਦੇ ਕੋਲੋਂ ਗੱਡੀ ਵੱਜੀ ਆ ਉਹਦਾ ਵੀ ਬਚਾਅ ਹੋ ਗਿਆ ਵਾ ਕਿੰਨੇ ਨਹੀਂ ਗੱਡੀ ਦੇ ਵਿੱਚ ਕੱਲਾ ਸੀਗਾ ਕੱਲਾ ਸੀਗਾ ਉਹਨੂੰ ਪੁੱਛਿਆ ਵੀ ਹੋਇਆ ਕਿ ਉਹ ਉਹਦੇ ਕੰਨ ਮਤਾਵਕ ਗੱਡੀ ਤੇ ਉਹਨੂੰ ਚਲੋਂਦੇ ਨੀਂਦ ਆ ਗਈ ਆ ਕਹਿੰਦਾ ਉਹ ਨੀਂਦ ਹੋਣ ਕਰਕੇ ਜਿਹੜੇ ਹਾਸ ਹੋਇਆ ਇਹ ਹਾਸ ਐ ਤਾਂ ਸਾਡੀ ਗੱਡੀ ਆ ਉੱਥੇ ਅੰਦਰ ਆਈ ਫੁੱਲ ਲੈਣ ਗਏ ਆ ਤੇ ਗੱਡੀ ਉੱਥੇ ਪਾਰਕ ਕੀਤੀ ਆ ਫੁੱਲਾਂ ਵਾਲੀ ਦੁਕਾਨ ਦੇ ਬਿਲਕੁਲ ਨਾਲ ਲੱਗ ਕੇ پارک ਕੀਤੀ ਆ ਤੇ ਪਿਛੋਂ ਇਹ ਗੱਡੀ ਬਹੁਤ ਹੀ ਸਪੀਡ ਚ ਆਈ ਆ ਤੇ ਓਵਰ ਸਪੀਡ ਆਈ ਆ ਤੇ ਇਹਨੇ ਟੱਚ ਕਰਕੇ ਤੇ ਗੱਡੀ ਨੂੰ ਪਲਟਾ ਕੇ ਤੇ ਦੋ ਤਿੰਨ ਆ ਸਾਡੀ ਗੱਡੀ ਦੋ ਚੱਕਰ ਖਾ ਕੇ ਡੇਗੀ ਆ ਤੇ ਇਹਦੀ ਵੀ ਗੱਡੀ ਜਿਹੜੀ ਆ ਵਿੱਚ ਪਲਟ ਗਈ ਆ ਰੋਡ ਤੇ ਇਹਨੇ ਪਿੱਛੋਂ ਏਡੀ ਜ਼ੋਰ ਦੀ ਵਜਈ ਆ ਆ ਕੇ ਪਤਾ ਇਹੀ ਇੱਥੋਂ ਤੱਕ ਹੀ ਹੈਗੀ ਅੰਦਰ ਫੁੱਲ ਖਰੀਦਣ ਦੇ ਹੀ ਤੇ ਬਾਹਰ ਆ ਗਏ ਜਦੋਂ ਨਿਕਲੇ ਆ ਉਹਦੇ ਵੇਖਿਆ ਆ ਗਏ ਸਾਡੀ ਵੀ ਗੱਡੀ ਪਲਟੀ ਹੋ ਰੋਦੇ ਉਹ ਵੀ ਪਲਟੀ ਆ ਸਾਡੀ ਗੱਡੀ ਦੇ ਵਿੱਚ ਕੋਈ ਨਹੀਂ ਹੈਗਾ ਉਹ ਓਵਰ ਸਪੀਡ ਓਵਰ ਸਪੀਡ ਬਹੁਤ ਜਿਆਦਾ ਓਵਰ ਸਪੀਡ ਦੀ 160 70 ਦੀ ਸਪੀਡ ਤੇ ਗੱਡੀ 180 ਦੀ ਸਪੀਡ ਤੇ ਗੱਡੀ ਹੋਊਗੀ ਕੋਈ ਜਾਨੀ ਨੁਕਸਾਨ ਸਾਡਾ ਸਾਡਾ ਤੇ ਕੋਈ ਵੀ ਵਿੱਚ ਨਹੀਂ ਆਈ ਫੁੱਲ ਕਰੀਤ ਰਹੇ ਠੀਕ ਆ ਉਹ ਮੁੰਡੇ ਦੇ ਸੱਟ ਲੱਗੀ ਆ ਤੇ ਉਹਨੇ ਇਹ ਵੀ ਕਿਹਾ ਆ ਸਾਨੂੰ ਵੀ ਜੋ ਵੀ ਆ ਅਸੀਂ ਤੁਹਾਡਾ ਗੱਡੀ ਦਾ ਇਲਾਜ ਮਤਲਬ ਜੋ ਵੀ ਗੱਡੀ ਦਾ ਨੁਕਸਾਨ ਆ ਪੂਰਾ ਕਰ ਕਰ ਦਾਂਗੇ ਤੇ ਤੁਸੀਂ ਮੈਨੂੰ ਹਸਪੀਟਲ ਲੈ ਜਾਓ ਤੇ ਉਹਦੀ ਹੈਲਪ ਕਰਨ ਲਈ ਮੇਰਾ ਵੱਡਾ ਬ੍ਰਦਰ ਉਹਨੂੰ ਹਸਪੀਟਲ ਲੈ ਕੇ ਗਿਆ ਹੈ ਭਾਈ ਇਹ ਸਹੀ ਕਹਿਣਾ ਬਾਕੀ ਭਾਈ ਇਹਨੂੰ ਥੋੜਾ ਲੇੜਾ ਦੱਸਣ ਮਤ ਪਤਾ ਲੱਗਾ ਵੀ ਜਿਹੜੀ ਆ ਗੱਡੀ ਜਿਹੜੀ ਐ ਜਲੰਧਰ ਸੈਰ ਤੋਂ ਮਸਾਲੇ ਨੂੰ ਜਾ ਰਹੀ ਉਹ ਗੱਡੀ ਜਿਹੜੀ ਉਹ ਉੱਥੇ ਖਲੋਤੀ ਉਹ ਨਰਸਰੀ ਦੇ ਫੁੱਲ ਖਰੀਦ ਰਹੀ ਸੀ ਤੇ ਜਿਹਨੂੰ ਇਹ ਜਾਂਦੇ ਦੀ ਝੋਕ ਲੱਗ ਗਈ ਆ ਇਹ ਥੋੜਾ ਉਹਦਾ ਸੱਟ ਲੱਗੀ ਇਹਦੇ ਤੁਕੋ ਦਾ ਤਨੀਲਾ ਜੀ ਉਹ ਤੇ ਲੇ ਨੂੰ ਹਸਪਤਾਲ ਲੱਗਿਆ ਜਿਹੜੇ ਜਿਹਨਾਂ ਦੀ ਗੱਡੀ ਹੋ ਦੂਜੀ ਇਹ ਪਿੱਛੋਂ ਵੱਜੀ ਗੱਡੀ ਉਹਦੇ ਇਹ ਇਹ ਹਜੇ ਉਹ ਖਰੋਤੀ ਦੇ ਵਿੱਚ ਮਾਰੀ ਆ ਆ ਦੋਹੇ ਪਟੀਆਂ ਦਵੇਂ ਤੇ ਪਬਲਿਕ ਦੀ ਸਹਿਯੋਗ ਨਾਲ ਆ ਵੀ ਸਿੱਧੀ ਕੀਤੀ ਜੇ ਤੇ ਉਹੀ ਸਿੱਧੀ ਕਰਾ ਕੇ ਤੇ ਚੌਂਕੀ ਘਲਾਤੀ ਰਹਿਣਗੇ ਯਾਨੀ ਨਖਾਨ ਦੀ ਕੋਈ ਬਿਚਾਰ ਨਹੀਂ